ਸਾਰਿਆਂ ਦੇ ਸਹਿਯੋਗ ਨਾਲ ਅਸੀਂ ਵਧੀਆ ਇੱਕ ਤਰੀਕੇ ਨਾਲ ਬੁੱਕ ਨੂੰ ਅਸੀਂ ਅੱਜ ਪਬਲਿਸ਼ ਕਰ ਸਕੇ ਹਾਂ ਜੀ। ਇਹੀ ਉਮੀਦ ਕਰਦੇ ਹਾਂ ਕਿ ਇੱਦਾਂ ਦੇ ਉਪਰਾਲੇ ਫਿਰ ਕਰਦੇ ਰਹੀਏ, ਜੋ ਸਾਡੀ ਨਵੀਂ ਜਨਰੇਸ਼ਨ ਆ, ਉਹ ਆਪਣੇ ਇਤਿਹਾਸ ਨਾਲ ਜੁੜੀ ਰਹੇ।
ਜਦੋਂ ਇਹ ਕੰਮ ਸ਼ੁਰੂ ਕੀਤਾ ਸੀ ਤੇ ਸ਼ੁਰੂ ਵੀ ਇਹ ਕਹਿ ਲਓ ਕਿ ਇਤਫਾਕ ਨਾਲ ਹੋਇਆ, ਕਿਉਂਕਿ ਮੈਂ ਕੋਈ ਉਸ ਤਰ੍ਹਾਂ ਦਾ ਟ੍ਰੇਨਡ ਲੇਖਕ ਜਾਂ ਸਕਾਲਰ ਜਾਂ ਵਿਦਵਾਨ ਨਹੀਂ। ਕਿਸੇ ਯੂਨੀਵਰਸਿਟੀ 'ਚ ਜਿੱਥੇ ਬੰਦੇ ਨੇ ਪੜ੍ਹ ਕੇ ਕੋਈ ਟ੍ਰੇਨਿੰਗ ਲਈ ਹੁੰਦੀ ਹੈ, ਇੱਕ ਸਿਖਲਾਈ ਹਾਸਲ ਕੀਤੀ ਹੁੰਦੀ ਹੈ, ਮੈਂ ਉਸ ਤਰ੍ਹਾਂ ਦਾ ਨਹੀਂ ਸੀ। ਲਿਖਣ ਲੱਗੇ ਇਹੀ ਮਨ 'ਚ ਖਿਆਲ ਆਈ ਜਾਵੇ, ਜੇ ਆਹ ਗੱਲ ਕਰਤੀ ਫਲਾਨਾ ਨਾ ਨਾਰਾਜ਼ ਹੋ ਜੇ, ਜੇ ਲਿਹਾਜ਼ਾਂ ਪਾਲਣੀਆਂ ਤੇ ਨਾਰਾਜ਼ਗੀਆਂ ਤੋਂ ਡਰਨਾ, ਫਿਰ ਕੋਈ ਫਾਇਦਾ ਨਹੀਂ।
ਜਿੱਥੇ ਉਸ ਕਾਗਜ਼ ਨੂੰ ਵੀ ਧੰਨ ਆਖਿਆ ਗਿਆ ਹੈ ਜਿਸ ਕਾਗਜ਼ ਦੇ ਉੱਤੇ ਸੱਚ ਲਿਖਿਆ ਗਿਆ ਹੈ, ਉਸ ਕਲਮ ਨੂੰ ਵੀ ਧੰਨ ਆਖਿਆ ਗਿਆ ਹੈ ਜਿਹੜੀ ਕਲਮ ਦੇ ਨਾਲ ਲਿਖਿਆ ਗਿਆ ਹੈ, ਉਸ ਸਿਆਹੀ ਨੂੰ ਵੀ ਧੰਨ ਆਖਿਆ ਗਿਆ ਜਿਹੜੀ ਉਸ ਕਲਮ ਦੇ ਨਾਲ ਸ਼ੋਹ ਪ੍ਰਾਪਤ ਕਰਕੇ ਉਹਨਾਂ ਸੱਚ ਦੇ ਅੱਖਰਾਂ ਨੂੰ ਲਿਖ ਰਹੀ ਆ।
ਸੋ ਜਿਹੜਾ ਤਜਰਬਾ ਆ ਬੰਦੇ ਦੀ ਜ਼ਿੰਦਗੀ ਦਾ, ਜਿਹੜਾ ਸਫ਼ਰ ਆ, ਉਹ ਇੰਨਾ ਲੰਮਾ ਤੇ ਇੰਨਾ ਕਠਿਨ ਤੇ ਇੰਨਾ ਦੀਰਘ ਆ ਕਿ ਉਹ ਮੈਂ ਸਮਝਦਾ ਕਿ ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਇੱਕ ਦੋ ਕਿਤਾਬਾਂ ਹੋਰ ਵੀ ਲਿਖ ਦੇਣ, ਸ਼ਾਇਦ ਤਾਂ ਵੀ ਨਾ ਪੂਰਾ ਹੋਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਗਲੋਬਲ ਇਵੈਂਟ। ਇਹ ਉਹ ਪ੍ਰੋਗਰਾਮ ਹੈ ਜਿਸ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਨਿਊ ਜਰਸੀ ਤੇ ਨਿਊਯਾਰਕ ਦੇ ਵਿੱਚ ਕਿੱਥੇ-ਕਿੱਥੇ ਪੰਜਾਬੀ ਕਮਿਊਨਿਟੀ ਵੱਲੋਂ ਮੇਲੇ ਕਰਵਾਏ ਜਾ ਰਹੇ ਨੇ, ਟੂਰਨਾਮੈਂਟ ਕਰਵਾਏ ਜਾ ਰਹੇ ਨੇ ਜਾਂ ਹੋਰ ਕੋਈ ਸਮਾਗਮ ਹੈ ਜਿਹੜਾ ਉਹ ਹੁੰਦਾ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਨਿਊਯਾਰਕ ਵਿਖੇ ਰਿਚਮੰਡ ਹਿਲ ਦੇ ਰਾਇਲ ਇੰਡੀਆ ਪੈਲੇਸ ਵਿਖੇ ਸੰਦੀਪ ਸਿੰਘ ਜਿੰਮੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਬੁੱਕ ਰਿਲੀਜ਼ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਸਰਦਾਰ ਅਜਮੇਰ ਸਿੰਘ ਦੀ ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ ਲੋਕ ਅਰਪਣ ਕੀਤੀ ਗਈ। ਇਸ ਮੌਕੇ ਤੇ ਸਿੱਖ ਕਮਿਊਨਿਟੀ ਦੀਆਂ ਅਹਿਮ ਸ਼ਖਸੀਅਤਾਂ ਸਮੇਤ ਸਾਰੇ ਗੁਰੂ ਘਰ ਦੀਆਂ ਕਮੇਟੀਆਂ, ਸਭਾਵਾਂ ਤੇ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ। ਸਾਰਿਆਂ ਵੱਲੋਂ ਸਰਦਾਰ ਅਜਮੇਰ ਸਿੰਘ ਨੂੰ ਨਵੀਂ ਕਿਤਾਬ ਰਿਲੀਜ਼ ਹੋਣ ਤੇ ਵਧਾਈ ਦਿੱਤੀ ਗਈ। ਇਸ ਪ੍ਰੋਗਰਾਮ ਦੀਆਂ ਖਾਸ ਝਲਕੀਆਂ ਤੁਹਾਨੂੰ ਦਿਖਾਉਂਦੇ ਹਾਂ ਪ੍ਰੋਗਰਾਮ ਗਲੋਬਲ ਇਵੈਂਟ ਜ਼ਰੀਏ। ਸਿੱਖ ਕਮਿਊਨਿਟੀ ਦੀ ਮਾਣਮੱਤੀ ਸ਼ਖਸੀਅਤ ਭਾਈ ਅਜਮੇਰ ਸਿੰਘ, ਜਿਨ੍ਹਾਂ ਨੇ ਸਿੱਖ ਇਤਿਹਾਸ, ਸਿੱਖਾਂ ਤੇ ਸਮੇਂ-ਸਮੇਂ ਤੇ ਹੋਏ ਤਸ਼ੱਦਦ ਨੂੰ ਬਹੁਤ ਨੇੜੇ ਤੋਂ ਵੇਖਿਆ ਤੇ ਆਪਣੇ ਸ਼ਬਦਾਂ ਨੂੰ ਕਲਮਬੱਧ ਕਰ ਕਿਤਾਬਾਂ ਰਾਹੀਂ ਪਾਠਕਾਂ ਤੱਕ ਪਹੁੰਚਾਇਆ। ਭਾਈ ਅਜਮੇਰ ਸਿੰਘ ਸੋਸ਼ਲ ਮੀਡੀਆ ਤੇ ਬੇਹੱਦ ਸਰਗਰਮ ਰਹਿੰਦੇ ਨੇ। ਉਹਨਾਂ ਵੱਲੋਂ ਹਮੇਸ਼ਾ ਲੋਕਾਂ ਨੂੰ ਸਮੇਂ ਅਤੇ ਹਾਲਾਤਾਂ ਦੇ ਸੱਚ ਤੋਂ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਭਾਈ ਅਜਮੇਰ ਸਿੰਘ ਨੇ ਪਾਠਕਾਂ ਦੀ ਝੋਲੀ ਵਿੱਚ ਅਨੇਕਾਂ ਕਿਤਾਬਾਂ ਪਾਈਆਂ ਨੇ, ਜਿਨ੍ਹਾਂ ਨੂੰ ਪਾਠਕਾਂ ਵੱਲੋਂ ਬੇਹੱਦ ਪਸੰਦ ਵੀ ਕੀਤਾ ਗਿਆ। ਇਸੇ ਲੜੀ ਤਹਿਤ ਸੰਦੀਪ ਸਿੰਘ ਜਿੰਮੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਨਿਊਯਾਰਕ ਵਿਖੇ ਰਿਚਮੰਡ ਹਿੱਲ ਦੇ ਰਾਇਲ ਇੰਡੀਆ ਪੈਲੇਸ ਵਿਖੇ ਬੁੱਕ ਰਿਲੀਜ਼ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਸਰਦਾਰ ਅਜਮੇਰ ਸਿੰਘ ਦੀ ਨਵੀਂ ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ ਰਿਲੀਜ਼ ਕੀਤੀ ਗਈ।
ਇਹ ਸੱਚ ਬੋਲਣ ਦੀ ਜੁਰਤ ਹੈ। ਜੇ ਲਿਖਣ ਲੱਗੇ ਇਹੀ ਮਨ 'ਚ ਖਿਆਲ ਆਈ ਜਾਵੇ, ਜੇ ਆਹ ਗੱਲ ਕਰਤੀ ਫਲਾਨਾ ਨਾ ਨਾਰਾਜ਼ ਹੋ ਜੇ, ਜੇ ਲਿਹਾਜ਼ਾਂ ਪਾਲਣੀਆਂ ਤੇ ਨਾਰਾਜ਼ਗੀਆਂ ਤੋਂ ਡਰਨਾ, ਫਿਰ ਕੋਈ ਫਾਇਦਾ ਨਹੀਂ। ਸੋ ਫਾਇਦਾ ਹੁੰਦਾ ਵੀ ਜੇ ਸੱਚ ਲਿਖਣਾ, ਤੇ ਕਹਿੰਦੇ ਸੱਚ ਦੀ ਕੀਮਤ ਦੇਣੀ ਪੈਂਦੀ ਹੈ ਹਮੇਸ਼ਾ ਹੀ। ਤੇ ਇਸ ਕਰਕੇ ਵੀ ਮੈਨੂੰ ਉਹ ਕਹਿੰਦੇ ਮੈਨੂੰ ਉਮੀਦ ਹੈ ਸ਼ਾਇਦ ਤੂੰ ਇਸ ਪੱਖੋਂ ਤਾਂ ਠੀਕ ਨਿਭ ਜਾਏਗਾ। ਮੈਂ ਕਿਹਾ ਚਲੋ ਇਹ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ, ਕੌਣ ਨਾਰਾਜ਼ ਹੁੰਦਾ ਕੌਣ ਖੁਸ਼ ਹੁੰਦਾ, ਇਹ ਤਾਂ ਗੱਲ ਹੀ ਕੋਈ ਨਹੀਂ। ਦੂਜੀ ਗੱਲ ਉਹਨਾਂ ਮੈਨੂੰ ਇਹ ਕਹੀ ਸੀ ਕਿ ਜਦੋਂ ਇਸ ਤਰ੍ਹਾਂ ਦੀ ਕਿਤਾਬ ਲਿਖਦੇ ਹਾਂ ਤਾਂ ਵੱਖ-ਵੱਖ ਪਾਤਰਾਂ ਦਾ ਰੋਲ ਡਿਸਕਸ ਹੁੰਦਾ ਹੈ। ਉਹਦੇ ਵਿੱਚ ਕਹਿੰਦੇ ਵੀ ਜਿਹਦਾ ਜਿੰਨਾ ਦੋਸ਼ ਹੈ ਓਨਾ ਦੋਸ਼ ਹੀ ਦੱਸਿਆ ਜਾਵੇ, ਉਹਨੂੰ ਵਧਾ ਕੇ ਨਾ ਦੱਸਿਆ ਜਾਵੇ, ਕਿਉਂਕਿ ਗੱਲ ਕਿਤਾਬ 'ਚ ਆ ਜਾਣੀ ਹੈ। ਮੁੜ ਕੇ ਉਹ ਬੰਦੇ ਦੀ ਨੇ ਆਪ ਡਿਫੈਂਡ ਕਰਨ ਨੂੰ ਜਿਉਂਦੇ ਨਹੀਂ ਹੋਣਾ। ਤੁਸੀਂ ਜੋ ਲਿਖ ਗਏ ਉਹਨੇ ਫਿਰ ਸਦੀਆਂ ਤੱਕ ਪਈ ਰਹਿਣੀ ਹੁੰਦੀ ਆ ਗੱਲ। ਜਿਹਦਾ ਜਿੰਨਾ ਕੁ ਦੋਸ਼ ਆ ਓਨਾ ਹੀ ਦੱਸਿਆ ਜਾਵੇ। ਇਹ ਨਹੀਂ ਵੀ ਤੁਹਾਨੂੰ ਬੰਦਾ ਭੈੜਾ ਲੱਗਦਾ ਤੇ ਉਹਦੇ ਖਿਲਾਫ ਹੋਰ ਤੁਸੀਂ ਗੱਲਾਂ ਜੋੜ ਕੇ ਵਧਾ ਚੜ੍ਹਾ ਕੇ ਉਹ ਕਰ ਦਿਓ।
ਜਿਵੇਂ ਅੱਜ ਕੱਲ੍ਹ ਸਾਡੇ ਆਪਣੇ ਰਿਵਾਜ ਹੋ ਗਿਆ ਨਾ, ਆਪਾਂ ਗਦਾਰ ਤੋਂ ਹੇਠਾਂ ਉਤਰਦੇ ਹੀ ਨਹੀਂ, ਵੀ ਕਿਸੇ ਬੰਦੇ ਤੋਂ ਕੋਈ ਉਕਾਈ ਵੀ ਹੋ ਸਕਦੀ ਹੈ, ਕੋਈ ਗਲਤੀ ਵੀ ਹੋ ਸਕਦੀ ਹੈ, ਕੋਈ ਕਮਜ਼ੋਰੀ ਜਾਂ ਥਿੜਕਣ ਵੀ ਆ ਸਕਦੀ ਹੈ। ਉਹਦਾ ਮੈਂ ਕਹਿਣ ਤੋਂ ਇਹ ਭਾਵ ਸੀ ਕਿ ਬੰਦਿਆਂ ਦੇ ਜੋ ਵੀ ਰੋਲ ਆ, ਉਹਨੂੰ ਇਸ ਰੂਪ ਦੇ ਵਿੱਚ ਦੇਖੀਂ, ਉਹ ਦੋਸ਼ ਕਿੰਨਾ ਕੁ ਹੈ, ਓਨਾ ਕੁ ਕਿਹਾ ਜਾਵੇ। ਤੀਜੀ ਗੱਲ ਉਹਨਾਂ ਨੇ ਕਿਹਾ ਸੀ ਭਾਸ਼ਾ, ਵੀ ਭਾਸ਼ਾ ਜਿਹੜੀ ਆ ਉਹ ਸਲੀਕਾ ਵਾਲੀ ਹੋਵੇ, ਸਿਵਲਾਈਜ਼ਡ ਲੈਂਗੁਏਜ ਹੋਵੇ, ਕਿਉਂਕਿ ਜਿਹੜੀ ਪ੍ਰਾਪੇਗੰਡੇ ਦੀ ਭਾਸ਼ਾ ਹੁੰਦੀ ਹੈ ਉਹ ਆਪਾਂ ਨੂੰ ਪਤਾ ਕੁਰਖਤ ਹੁੰਦੀ ਹੈ, ਉਹਦੇ 'ਚ ਕਾਫੀ ਗੱਲਾਂ ਸਖਤ ਕਹੀਆਂ ਜਾਂਦੀਆਂ, ਕੁਰਖਤ ਕਹੀਆਂ ਜਾਂਦੀਆਂ। ਤੇ ਹੁਣ ਅਸੀਂ ਲਹਿਰਾਂ ਦੇ ਵਿੱਚ ਰਹੇ ਤੇ ਲਹਿਰਾਂ ਵਿੱਚ ਤਾਂ ਗੱਲਾਂ ਕੁਰਖਤ ਹੀ ਹੁੰਦੀਆਂ। ਲਿਖਣ ਵੇਲੇ ਬੜੀ ਦਿੱਕਤ ਆਉਂਦੀ ਹੈ, ਮਤਲਬ ਵੀ ਚੋਭਵੀਆਂ ਤੋਂ ਚੋਭਵੀਆਂ ਗੱਲਾਂ, ਉਹ ਸ਼ਬਦ ਵਰਤੇ ਜਾਂਦੇ ਆ।
ਤੁਹਾਨੂੰ ਦੱਸ ਦਈਏ ਕਿ ਸੰਦੀਪ ਸਿੰਘ ਜਿੰਮੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਦਿੱਲੀ ਦੀਆਂ ਬਰੂਹਾਂ ਤੇ ਚੱਲ ਰਹੇ ਕਿਸਾਨਾਂ ਦੇ ਅੰਦੋਲਨ 'ਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਉਹ ਹਮੇਸ਼ਾ ਪੰਜਾਬ ਦੇ ਮਸਲਿਆਂ ਤੇ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ।
ਸਾਧ ਸੰਗਤ ਜੀ, ਅੱਜ ਬੜਾ ਖੁਸ਼ੀ ਵਾਲਾ ਦਿਨ ਆ ਜੀ, ਜੋ ਅਸੀਂ ਪ੍ਰੋਗਰਾਮ ਸੋਚ ਰਹੇ ਸੀ ਕਿ ਇੱਦਾਂ ਦੀ ਕੋਈ ਬੁੱਕ, ਜਿੱਦਾਂ ਬਾਪੂ ਜੀ ਹੁਣੀ ਆ ਖਾੜਕੂ ਲਹਿਰਾਂ ਦੇ ਅੰਗ ਸੰਗ, ਜੋ ਇਹਦਾ ਨਾਮ ਹੀ ਦਰਸਾਉਂਦਾ ਕਿ ਇਹ ਬੁੱਕ ਦੇ ਵਿੱਚ ਕੀ ਕੁਝ ਲਿਖਿਆ ਆ। ਬਾਪੂ ਜੀ ਹੁਣ ਆਪਾਂ ਸਾਰੇ YouTube 'ਤੇ ਵੀ ਸੁਣਦੇ ਹਾਂ। ਅੱਜ ਉਹਨਾਂ ਬਹਿਣ ਦਾ, ਉਹਨਾਂ ਗੱਲਾਂ ਕਰਨ ਦਾ, ਇਤਿਹਾਸ ਬਾਰੇ ਵਿਚਾਰ ਕਰਨ ਦਾ ਮੌਕਾ ਮਿਲਿਆ। ਸਾਰੀ ਸਿੱਖ ਜਥੇਬੰਦੀਆਂ, ਸਿੱਖ ਸੁਸਾਇਟੀ, ਸੰਤ ਬਾਬਾ ਪ੍ਰੇਮ ਸਿੰਘ ਸੁਸਾਇਟੀ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਵਧੀਆ ਇੱਕ ਤਰੀਕੇ ਨਾਲ ਬੁੱਕ ਨੂੰ ਅਸੀਂ ਅੱਜ ਪਬਲਿਸ਼ ਕਰ ਸਕੇ ਹਾਂ ਜੀ। ਇਹ ਉਮੀਦ ਕਰਦੇ ਹਾਂ ਕਿ ਇੱਦਾਂ ਦੇ ਉਪਰਾਲੇ ਫਿਰ ਕਰਦੇ ਰਹੀਏ, ਜੋ ਸਾਡੀ ਨਵੀਂ ਜਨਰੇਸ਼ਨ ਆ ਉਹ ਆਪਣੇ ਇਤਿਹਾਸ ਨਾਲ ਜੁੜੀ ਰਹੇ, ਆਪਣੇ ਰੂਟਸ, ਆਪਣੇ ਜੜ੍ਹਾਂ ਨਾਲ ਜੁੜੀ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਇਸ ਪ੍ਰੋਗਰਾਮ ਦੇ ਵਿੱਚ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ, ਸਭਾਵਾਂ ਅਤੇ ਜਥੇਬੰਦੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ। ਸਾਰਿਆਂ ਵੱਲੋਂ ਇਸ ਮੌਕੇ ਤੇ ਸਰਦਾਰ ਅਜਮੇਰ ਸਿੰਘ ਨੂੰ ਵਧਾਈ ਦਿੱਤੀ ਗਈ।
ਇੰਦਰ ਸਿੰਘ ਨੂੰ ਕੋਈ ਉਹਨਾਂ ਦੀ ਛਤਰ ਛਾਇਆ ਹੇਠ ਨਹੀਂ ਜਾਂਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਓਟ ਆਸਰਾ ਲੈ ਕੇ ਆਪਣੀ ਅਣਖ ਦੇ ਨਾਲ ਜੀਵਨ ਜੀ ਰਹੇ ਹਨ। ਸੋ ਸਾਰਿਆਂ ਦਾ ਫੇਰ ਤਹਿ ਦਿਲੋਂ ਧੰਨਵਾਦ ਹਾਂ। ਕਿਸੇ ਜਥੇਬੰਦੀ ਦਾ ਨਾਂ ਲੈਣਾ ਰਹਿ ਗਿਆ ਹੋਵੇ ਜਾਂ ਕੋਈ ਹੋਰ ਮੇਰਾ ਵੀਰ, ਉਹਦੇ ਅਸੀਂ ਮਾਫੀ ਵੀ ਚਾਹੁੰਦੇ ਹਾਂ। ਸਾਰੇ ਸਿੰਘ ਤੁਸੀਂ ਆਏ ਹੋ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਇਸੇ ਤਰ੍ਹਾਂ ਦੇ ਵਿਦਵਾਨ ਬਹੁਤ ਘੱਟ ਹੁੰਦੇ ਨੇ, ਬੜੀ ਕਿਰਪਾ ਦੇ ਨਾਲ ਹੁੰਦੇ ਨੇ, ਜਿਨ੍ਹਾਂ ਨੇ ਆਪਣਾ ਸਾਰਾ ਸਾਰਾ ਜੀਵਨ ਆਪਦੇ ਪੰਥ ਲਈ ਲਾਇਆ ਹੁੰਦਾ ਹੈ। ਸੋ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਧਰਮਵੀਰ ਸਿੰਘ ਜੀ, ਉਹ ਸਟੇਜ 'ਤੇ ਆਉਣਗੇ।
ਜਿੱਥੇ ਉਸ ਕਾਗਜ਼ ਨੂੰ ਵੀ ਧੰਨ ਆਖਿਆ ਗਿਆ ਹੈ ਜਿਸ ਕਾਗਜ਼ ਦੇ ਉੱਤੇ ਸੱਚ ਲਿਖਿਆ ਗਿਆ, ਉਸ ਕਲਮ ਨੂੰ ਵੀ ਧੰਨ ਆਖਿਆ ਗਿਆ ਹੈ ਜਿਹੜੀ ਕਲਮ ਦੇ ਨਾਲ ਲਿਖਿਆ ਗਿਆ ਹੈ, ਉਸ ਸਿਆਹੀ ਨੂੰ ਵੀ ਧੰਨ ਆਖਿਆ ਗਿਆ ਜਿਹੜੀ ਉਸ ਕਲਮ ਦੇ ਨਾਲ ਸ਼ੋਹ ਪ੍ਰਾਪਤ ਕਰਕੇ ਉਹਨਾਂ ਸੱਚ ਦੇ ਅੱਖਰਾਂ ਨੂੰ ਲਿਖ ਰਹੀ ਆ। ਔਰ ਕਮਾਲ ਦੀ ਗੱਲ, ਉਸ ਲਿਖਣ ਵਾਲੇ ਲਿਖਾਰੀ ਨੂੰ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਧੰਨ ਆਖਿਆ ਹੈ। ਧੰਨ ਸੋ ਕਾਗਦ, ਪੰਕਤੀ ਫਿਰ ਸਾਂਝੀ ਕਰ ਦੇਣਾ। ਧੰਨ ਸੋ ਕਾਗਦ, ਕਲਮ ਧੰਨ, ਧੰਨ ਭਾਂਡਾ। ਭਾਂਡਾ ਦਾ ਮਤਲਬ ਹੁੰਦਾ ਦਵਾਤ, ਜਿਹਦੇ ਵਿੱਚੋਂ ਸ਼ਾਹੀ ਅਕਸਰ ਆਪਾਂ ਲਿਖਦੇ ਰਹੇ ਛੋਟੇ ਹੁੰਦੇ, ਜਿਹੜੇ ਮੇਰੀ ਉਮਰ ਦੇ ਬੈਠੇ ਹੋ ਤੁਹਾਨੂੰ ਪਤਾ ਸਾਰਿਆਂ ਨੂੰ। ਧੰਨ ਭਾਂਡਾ, ਧੰਨ ਮਸ, ਮਸ ਸਿਆਹੀ ਨੂੰ ਕਹਿੰਦੇ ਆ। ਧੰਨ ਲਿਖਾਰੀ ਜਿਸ ਦੇ ਹੱਥਾਂ ਨਾਲ ਉਹ ਕਲਮ ਚੱਲੀ ਆ। ਧੰਨ ਲਿਖਾਰੀ ਨਾਨਕਾ, ਪਰ ਕੀਤਾ ਕੀ ਉਹਨੇ? ਗੰਦੇ ਗਾਣੇ ਲਿਖਣ ਵਾਲੇ ਵੀ ਦੁਨੀਆ 'ਚ ਹੈਗੇ, ਕੌਮ ਨਾਲ ਗਦਾਰੀਆਂ ਕਰਨ ਵਾਲੇ ਵੀ ਸੰਸਾਰ ਜਗਤ ਦੇ ਵਿੱਚ ਹੈਗੇ ਆ, ਸਿੱਖੀ ਦੇ ਵਿਰੋਧ ਵਿੱਚ ਲਿਖਣ ਵਾਲੇ ਵੀ ਦੁਨੀਆ ਦੇ ਵਿੱਚ ਹੈਗੇ ਆ, ਉਹਨਾਂ ਦੀ ਵੀ ਕਲਮ ਚੱਲੀ ਆ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕਿਸੇ ਨੂੰ ਧੰਨ ਆਖਿਆ, ਉਸ ਲਿਖਾਰੀ ਨੂੰ, ਉਹਦੇ ਨਾਲ ਗੁਰੂ ਸਾਹਿਬ ਨੇ ਇੱਕ ਬਚਨ ਅੰਕਿਤ ਕੀਤਾ, ਜਿਨ ਨਾਮ ਲਿਖਾਇਆ ਸੱਚ, ਜਿਸ ਨੇ ਨਾਮ ਦੀ ਬਾਤ ਪਾਈ ਹੈ, ਜਿਨੇ ਸੱਚ ਦੀ ਗੱਲ ਕੀਤੀ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਮੈਂ ਸਮਝਦਾ ਕਿ ਭਾਈ ਸਰਦਾਰ ਅਜਮੇਰ ਸਿੰਘ ਜੀ, ਜਿਨ੍ਹਾਂ ਦੀ ਖਾੜਕੂ ਲਹਿਰ ਦੇ ਅੰਗ ਸੰਗ ਬੁੱਕ ਜਿਹੜੀ ਆ ਉਹ ਰਿਲੀਜ਼ ਕੀਤੀ ਗਈ ਆ। ਮੈਂ ਸਮਝਦਾ ਕਿ ਜਿੰਨੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਪੰਥਕ ਜਥੇਬੰਦੀਆਂ ਤੇ ਜਿੰਨੇ ਮੇਰੇ ਵੀਰ ਇਸ ਖੁਸ਼ੀ ਦੇ ਮੌਕੇ ਤੇ ਪਹੁੰਚੇ ਆ, ਸਾਰੇ ਹੀ ਵਧਾਈ ਦੇ ਪਾਤਰ ਨੇ। ਇਹ ਇੱਕ ਉਹ ਇਨਸਾਨ ਆ ਜਿਨ੍ਹਾਂ ਨੇ ਆਪਣੀ ਜੀਵਨੀ ਬਾਰੇ ਵੀ ਅੱਜ ਥੋੜ੍ਹਾ ਜਿਹਾ ਚਾਨਣ ਪਾਇਆ ਤੇ ਮੈਂ ਇਹਨਾਂ ਨੂੰ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ। ਉਚੇਚੇ ਤੌਰ ਤੇ ਗਲੋਬਲ ਪੰਜਾਬ ਵਾਲਿਆਂ ਨੂੰ ਵਧਾਈ ਦਿੰਦਾ ਜਿਹੜੇ ਇਹਨਾਂ ਨੇ ਇਸ ਪ੍ਰੋਗਰਾਮ ਨੂੰ ਆ ਕੇ ਕਵਰ ਕੀਤਾ।
ਅੱਜ ਰਿਚਮੰਡ ਹਿਲ ਦੇ ਵਿੱਚ ਅੱਜ ਸਾਡੇ ਭਾਜੀ ਅਜਮੇਰ ਸਿੰਘ ਦੀ ਜਿਹੜੀ ਕਿਤਾਬ ਅੱਜ ਰਿਲੀਜ਼ ਹੋਈ, ਕਿਤਾਬ ਦੇ ਵਿੱਚ ਜੋ ਉਹਨਾਂ ਨੇ ਉਹਨਾਂ ਦੇ ਮੁਤਾਬਕ ਦੱਸਿਆ, ਬਹੁਤ ਹੀ ਜ਼ਿਆਦੀਆਂ ਤਕਰੀਬਨ ਜੋ ਸਿੱਖਾਂ ਦੇ ਨਾਲ 50 ਸਾਲ ਤੋਂ ਗੱਲਾਂ ਬੀਤੀਆਂ, ਉਹ ਸਾਰੇ ਜਿਹੜੇ ਵਿਚਾਰ ਉਹਨਾਂ ਨੇ ਕਿਤਾਬ ਦੇ ਵਿੱਚ ਲਿਖੀ ਆ। ਅੱਜ ਬੜੇ ਜਿਹੜੇ ਚੰਗੇ ਤਰੀਕੇ ਦੇ ਨਾਲ ਸਾਡੇ ਛੋਟੇ ਪੁੱਤਰ ਜੇਪੀ ਸਿੰਘ ਹੁਣਾਂ ਨੇ ਤੇ ਬਾਕੀ ਸਿੰਘਾਂ ਨੇ ਨਾਲ ਮਿਲ ਕੇ ਜਿਹੜੀ ਕਿਤਾਬ ਆ ਅੱਜ ਰਿਲੀਜ਼ ਕਰਾਈ ਆ। ਅਸੀਂ ਸਮਝਦੇ, ਮੈਂ ਕਿਤਾਬ ਤੇ ਨਹੀਂ ਪਹਿਲੋਂ ਪੜ੍ਹੀ, ਪਰ ਜਿਸ ਤਰ੍ਹਾਂ ਕਿਤਾਬ ਦਾ ਲੇਖਕ ਜੋ ਦੱਸ ਰਿਹਾ ਉਹ ਬਹੁਤ ਵਧੀਆ ਹੈ। ਕਿਤਾਬ ਸਾਨੂੰ ਜ਼ਰੂਰ ਪੜ੍ਹਨੀ ਚਾਹੀਦੀ ਆ ਤਾਂ ਕਿ ਸਾਨੂੰ ਪਤਾ ਲੱਗ ਸਕੇ ਜਿਹੜੇ ਪਿਛਲੇ 50 ਸਾਲਾਂ ਦੇ ਵਿੱਚ ਸਿੱਖਾਂ ਨਾਲ ਕੀ ਕੁਛ ਹੋਇਆ, ਉਸ ਦਾ ਇਤਿਹਾਸ ਸਾਨੂੰ ਪਤਾ ਲੱਗ ਸਕੇ।
ਸਰਦਾਰ ਅਜਮੇਰ ਸਿੰਘ ਦੀ ਜਿਹੜੀ ਕਿਤਾਬ ਲਿਖੀ ਗਈ ਹੈ, ਉਹ ਅੱਜ ਸਿੱਖ ਕਲਚਰ ਸੁਸਾਇਟੀ ਤੇ ਸਾਰੇ ਸਿੱਖ ਜਥੇਬੰਦੀਆਂ ਨੇ ਉਹਨੂੰ ਰਿਲੀਜ਼ ਕੀਤੀ ਹੈ। ਸਰਦਾਰ ਅਜਮੇਰ ਸਿੰਘ ਜੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਕੱਢ ਕੇ ਇਹ ਕਿਤਾਬ ਸਿੱਖ ਪੰਥ ਨੂੰ ਦਿੱਤੀ ਹੈ। ਅਸੀਂ ਸਾਰੀ ਸਾਰੀ ਸੰਗਤ ਨਿਊਯਾਰਕ ਦੀ ਉਹਨਾਂ ਨੂੰ ਇਸ ਗੱਲ ਤੇ ਵਧਾਈ ਦਿੰਦੇ ਹਾਂ। ਵਾਹਿਗੁਰੂ ਉਹਨਾਂ ਦੀ ਵੱਡੀ ਵੱਡੀ ਉਮਰ ਕਰੇ ਤੇ ਚੜ੍ਹਦੀ ਕਲਾ ਕਰੇ।
ਇਸ ਵਿਸ਼ੇਸ਼ ਮੌਕੇ ਤੇ ਸਾਰਿਆਂ ਨੇ ਜਿੱਥੇ ਸਰਦਾਰ ਅਜਮੇਰ ਸਿੰਘ ਨੂੰ ਨਵੀਂ ਕਿਤਾਬ ਰਿਲੀਜ਼ ਹੋਣ ਤੇ ਵਧਾਈ ਦਿੱਤੀ, ਉੱਥੇ ਹੀ ਪਾਠਕਾਂ ਨੂੰ ਕਿਤਾਬ ਪੜ੍ਹਨ ਦੀ ਅਪੀਲ ਵੀ ਕੀਤੀ।
ਅੱਜ ਜੋ ਭਾਈ ਅਜਮੇਰ ਸਿੰਘ ਦੀ ਜਿਹੜੀ ਬੁੱਕ ਆ, ਖਾੜਕੂ ਲਹਿਰਾਂ ਦੇ ਅੰਗ ਸੰਗ, ਉਹ ਉਹਨਾਂ ਨੇ ਜੋ ਵੀ ਪਿਛਲੇ ਸਮੇਂ ਦੇ ਵਿੱਚ ਦੇਖਿਆ ਆ, ਉਸ ਨੂੰ ਬੜਾ ਡੂੰਘਾ ਬਿਆਨ ਕੀਤਾ ਆ। ਅੱਜ ਕੱਲ੍ਹ ਜਿੰਨਾ ਇਤਿਹਾਸ ਸਾਡਾ ਪਹਿਲਾਂ ਤੋਂ ਅਸੀਂ ਪੜ੍ਹਦੇ ਆਏ ਆ, ਉਹ ਕਿਸੇ ਦਾ ਲਿਖਿਆ ਹੁੰਦਾ ਆ, ਕਿਉਂਕਿ ਉਹਦੇ ਉੱਤੇ ਬਹੁਤਾ ਫਿਰ ਵਿਸ਼ਵਾਸ ਨਹੀਂ ਰਹਿੰਦਾ। ਕਈ ਵਾਰ ਉਹਦੇ ਵਿੱਚ ਤਰੁੱਟੀਆਂ ਜਾਂ ਕੁਛ ਹੋਰ ਹੁੰਦੀਆਂ ਤੇ ਪਰ ਜਿਹੜਾ ਇਹ ਹੁਣ ਪਿਛਲੇ ਸਮੇਂ ਦਾ ਜੋ ਇਤਿਹਾਸ ਆ, ਜੋ ਲਹਿਰ ਚੱਲਦੀ ਰਹੀ ਆ, ਉਹ ਖੁਦ ਇਸ ਦੇ ਇੱਕ ਗਵਾਹ ਆ, ਜਿਨ੍ਹਾਂ ਨੇ ਬੜੇ ਵਧੀਆ ਢੰਗ ਨਾਲ ਇਹਨੂੰ ਸਿਰਜਿਆ ਆ। ਸੋ ਬੜੀ ਖੁਸ਼ੀ ਆ ਵੀ ਸਾਡੀ ਕੌਮ ਦੇ ਵਿੱਚ ਇਹ ਪੜ੍ਹ ਕੇ ਜਿਹੜੀ ਸੱਚਾਈ ਆ, ਉਹ ਸਾਹਮਣੇ ਆਊਗੀ।
ਮੈਂ ਅੱਜ ਨਿਊਯਾਰਕ ਵਿੱਚ ਆਏ ਸਾਡੇ ਹਿਸਟੋਰੀਅਨ ਸਰਦਾਰ ਅਜਮੇਰ ਸਿੰਘ ਜੀ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਖਾੜਕੂ ਲਹਿਰ ਦੇ ਅੰਗ ਸੰਗ ਇਹ ਬੁੱਕ ਕੱਢ ਕੇ ਔਰ 1984 ਤੋਂ ਲੈ ਕੇ, ਨਹੀਂ, 1852 ਤੋਂ ਲੈ ਕੇ ਤੇ ਅੱਜ ਤੱਕ ਦਾ ਸਮਾਂ ਜਿਹੜਾ ਹੰਢਾਇਆ ਸਿੱਖਾਂ ਨੇ, ਉਹਦੇ ਬਾਰੇ ਉਹਨਾਂ ਨੇ ਇਹਦੇ ਬੁੱਕ 'ਚ ਲਿਖਿਆ ਹੈ। ਤੇ ਮੈਂ ਸਾਰੇ ਲੋਕਾਂ ਨੂੰ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਵੱਲੋਂ ਔਰ ਬੇਨਤੀ ਕਰਦਾ ਹਾਂ ਕਿ ਇਸ ਬੁੱਕ ਨੂੰ ਪੜ੍ਹੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਪਿਛਲੇ ਇੰਨੇ ਸਾਲਾਂ ਦੇ ਵਿੱਚ ਪੰਜਾਬ ਨੇ ਕੀ ਕੀ ਹੰਢਾਇਆ ਆਪਣੇ ਉੱਤੇ ਔਰ ਸਾਡੀਆਂ ਸਰਕਾਰਾਂ ਨੇ ਸਾਡੇ ਨਾਲ ਕੀ ਕੀ ਕੀਤਾ।
ਅੱਜ ਜੋ ਇੱਥੇ ਕਿਤਾਬ ਰਿਲੀਜ਼ ਕੀਤੀ ਗਈ ਹੈ, ਉਸ ਦੇ ਵਿੱਚ ਸਭ ਤੋਂ ਵੱਡਾ ਹੱਥ ਭਾਈ ਸੰਦੀਪ ਸਿੰਘ ਜੀ ਦਾ ਹੈ, ਕਿਉਂਕਿ ਇਹ ਖੁਦ ਇੱਕ ਨੌਜਵਾਨ ਹਨ। ਇਹ ਸਮਝਦੇ ਹਨ ਵੀ ਨੌਜਵਾਨਾਂ ਦੇ ਹਿਰਦੇ ਦੀ ਵੇਦਨਾ ਕੀ ਹੁੰਦੀ ਹੈ, ਕਿਉਂਕਿ ਕਿਸੇ ਵੀ ਕੌਮ ਦਾ ਜਿਹੜਾ ਭਵਿੱਖ ਹੁੰਦਾ, ਉਹ ਨੌਜਵਾਨੀ ਹੁੰਦੀ ਹੈ। ਤੇ ਬਹੁਤ ਵੱਡੇ ਉਪਰਾਲੇ ਕਰ ਰਹੇ ਹਨ, ਚਾਹੇ ਕੋਈ ਆਪਣੇ ਹਿਸਟਰੀ ਲਿਖ ਰਿਹਾ ਹੈ, ਚਾਹੇ ਕੋਈ ਖੇਡਾਂ ਕਰਾ ਰਿਹਾ, ਹਰ ਖੇਤਰ ਵਿੱਚ ਇਹ ਨੌਜਵਾਨ ਅੱਗੇ ਹੋ ਕੇ ਲੀਡ ਕਰ ਰਹੇ ਹਨ। ਮੈਂ ਇਹੀ ਬੇਨਤੀ ਕਰਦਾ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ, ਗੁਰੂ ਦਸਵੇਂ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਤੇ ਮਿਹਰ ਭਰੇ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਸੇਵਾਵਾਂ ਲੈਂਦੇ ਰਹਿਣ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਇੱਕ ਨੂੰ ਨਹੀਂ, ਜਿਹੜੇ ਵੀ ਕੋਈ ਸਿੱਖ ਕੌਮ ਬਾਰੇ ਵਧੀਆ ਲਿਖ ਰਹੇ, ਉਹਨਾਂ ਸਾਰਿਆਂ ਨੂੰ ਪਿਆਰ ਕਰਦੇ ਹਨ। ਡਾਕਟਰ ਸੁਖਪ੍ਰੀਤ ਸਿੰਘ ਜੀ ਨਾਲ ਵੀ ਇਹਨਾਂ ਦਾ ਬਹੁਤ ਜ਼ਿਆਦਾ ਪਿਆਰ ਹੈ ਤੇ ਆਉਣ ਵਾਲੀ 27 ਤਰੀਕ ਨੂੰ ਵੀ ਇਹ ਉਪਰਾਲਾ ਕਰ ਰਹੇ ਹਨ ਵੀ ਉਹਨਾਂ ਦੀ ਵੀ ਆਪਾਂ ਬੁੱਕ ਰਿਲੀਜ਼ ਕਰਨੀ ਹੈ। ਸੋ ਉਹ ਇਹ ਲੋਕੇਸ਼ਨ ਵਗੈਰਾ ਅਸੀਂ ਦੱਸ ਕੇ ਉਹ ਵੀ ਸਾਰੀ ਦੱਸਾਂਗੇ। ਇਸੇ ਤਰ੍ਹਾਂ ਮੈਂ ਉਮੀਦ ਕਰਦਾ ਹਾਂ ਕਿ ਨੌਜਵਾਨ ਦਾ ਆਪਾਂ ਸਾਥ ਦਈਏ, ਕਿਉਂਕਿ ਜਿਸ ਕੌਮ ਨੇ ਵੀ ਤਰੱਕੀ ਕਰਨੀ ਹੈ, ਉਹਨਾਂ ਦੇ ਸਿਆਣਿਆਂ ਦਾ ਇਹੀ ਫਰਜ਼ ਬਣਦਾ ਹੈ ਕਿ ਮੋਢੇ ਨਾਲ ਮੋਢਾ ਜੋੜ ਕੇ ਨੌਜਵਾਨ ਨੂੰ ਅੱਗੇ ਕਰਨ, ਤਾਂ ਕਿ ਆਪਣਾ ਵਧੀਆ ਭਵਿੱਖ ਸਿਰਜ ਸਕੇ।
ਇਸ ਵਿਸ਼ੇਸ਼ ਮੌਕੇ ਤੇ ਸਾਰਿਆਂ ਵੱਲੋਂ ਸਰਦਾਰ ਅਜਮੇਰ ਸਿੰਘ ਦੀਆਂ ਲਿਖਤਾਂ ਦੀ ਸਰਾਹਨਾ ਵੀ ਕੀਤੀ ਗਈ।
ਜਿੰਨੇ ਕੁ ਆਪਾਂ ਇੱਥੇ ਬੈਠੇ ਹਾਂ, ਮੈਨੂੰ ਇਹ ਕਾਫੀ ਸਮਾਂ, ਸਭ ਤੋਂ ਜ਼ਿਆਦਾ ਸ਼ਾਇਦ ਸਮਾਂ ਭਾਈ ਸਾਹਿਬ ਨਾਲ ਮਿਲਣ ਦਾ ਬਾਹਰ ਬਣਿਆ ਪਿਛਲੇ ਤਕਰੀਬਨ 20 ਕੁ ਸਾਲ ਦੇ ਵਿੱਚ। ਪਰ ਮੈਂ ਇਹ ਕਹਿ ਸਕਦਾ ਹਾਂ ਕਿ ਮੈਂ ਭਾਵੇਂ ਇਹਨਾਂ ਦੇ ਨਾਲ ਬਹੁਤ ਲੰਮੀਆਂ ਵਿਚਾਰਾਂ ਕੀਤੀਆਂ ਨੇ, ਬੜਾ ਲੰਮਾ ਸਮਾਂ ਬਤੀਤ ਕੀਤਾ ਇਹਨਾਂ ਨਾਲ ਜਦੋਂ ਵੀ ਬਾਹਰ ਆਏ ਨੇ, ਪਰ ਫਿਰ ਵੀ ਮੈਂ ਕਹਿ ਸਕਦਾ ਕਿ ਮੈਨੂੰ ਇਹ ਕਿਤਾਬ ਪੜ੍ਹਨ ਤੋਂ ਬਾਅਦ ਮਹਿਸੂਸ ਹੋਇਆ ਕਿ ਮੈਨੂੰ ਇਹਨਾਂ ਬਾਰੇ ਕੁਛ ਵੀ ਨਹੀਂ ਸੀ ਪਤਾ। ਸੋ ਜਿਹੜਾ ਤਜਰਬਾ ਆ ਬੰਦੇ ਦੀ ਜ਼ਿੰਦਗੀ ਦਾ, ਜਿਹੜਾ ਸਫ਼ਰ ਆ, ਉਹ ਇੰਨਾ ਲੰਮਾ ਤੇ ਇੰਨਾ ਕਠਿਨ ਤੇ ਇੰਨਾ ਦੀਰਘ ਆ ਕਿ ਉਹ ਮੈਂ ਸਮਝਦਾ ਕਿ ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਇੱਕ ਦੋ ਕਿਤਾਬਾਂ ਹੋਰ ਵੀ ਲਿਖ ਦੇਣ, ਸ਼ਾਇਦ ਤਾਂ ਵੀ ਨਾ ਪੂਰਾ ਹੋਵੇ। ਅਸੀਂ ਸਾਰੇ ਦੁਨਿਆਵੀ ਬੰਦੇ ਹਾਂ ਮੋਸਟਲੀ, ਅਸੀਂ ਆਪਣਾ ਕੰਮ ਕਾਰ ਕਰਦੇ ਹਾਂ, ਆਪਣਾ ਜੀਵਨ ਜੀ ਰਹੇ ਹਾਂ ਪਰਿਵਾਰਾਂ ਦੇ ਵਿੱਚ, ਔਰ ਇਹ ਸੁਭਾਵਿਕ ਹੈ ਕਿ ਚਲੋ ਅਸੀਂ ਵੀ ਜਿਹੜਾ ਐਕਟਿਵਿਜ਼ਮ ਆ ਉਹ ਕਰਦੇ ਹਾਂ ਅਸੀਂ ਜਿੰਨਾ ਕੁ ਸਾਡੇ ਤੋਂ ਹੁੰਦਾ ਆ, ਪਰ ਐਕਟਿਵਿਜ਼ਮ ਸਾਡਾ ਫੁੱਲ ਟਾਈਮ ਜੋਬ ਨਹੀਂ ਕਿ ਫੁੱਲ ਟਾਈਮ ਅਸੀਂ ਆਪਦੇ ਪਰਿਵਾਰ ਪਾਲਦੇ ਹਾਂ। ਪਰ ਇਹ ਇਮੈਜਨ ਕਰਨਾ ਕਿ ਇੱਕ ਇਨਸਾਨ ਆਪਣੀ ਜ਼ਿੰਦਗੀ ਦੇ ਜਦੋਂ ਦਾ ਉਹਨਾਂ ਨੇ ਹੋਸ਼ ਸੰਭਲੀ ਆ, ਉਦੋਂ ਤੋਂ ਲੈ ਕੇ ਉਹ ਐਕਟਿਵਿਜ਼ਮ ਵਿੱਚ ਹੀ ਆ, ਉਹਨੇ ਹੋਰ ਜ਼ਿੰਦਗੀ ਦਾ ਕੋਈ ਪੱਖ ਕਦੇ ਸੋਚਿਆ ਹੀ ਨਹੀਂ, ਦੇਖਿਆ ਹੀ ਨਹੀਂ, ਜਾਂ ਉਹਨੇ ਕਦੇ ਉੱਧਰ ਧਿਆਨ ਹੀ ਨਹੀਂ ਕੀਤਾ। ਉਹੀ ਉਹਦੀ ਜੀਵਨ ਆ, ਉਹੀ ਉਹਦਾ ਨਸ਼ਾ ਆ, ਉਹਦੇ 'ਚੋਂ ਹੀ ਉਹਨੂੰ ਐਨਰਜੀ ਮਿਲਦੀ ਆ ਔਰ ਉਹਦੇ ਵਿੱਚੋਂ ਹੀ ਉਹ ਹਰ ਇੱਕ ਚੀਜ਼ ਨੂੰ ਦੇਖਦਾ ਆ। ਓਬਵੀਅਸਲੀ ਭਾਈ ਸਾਹਿਬ ਦਾ ਜਿਹੜਾ ਸ਼ੁਰੂਆਤ ਆ ਐਕਟਿਵਿਜ਼ਮ ਦੇ ਵਿੱਚ, ਸੰਘਰਸ਼ ਦੇ ਵਿੱਚ, ਉਹ ਨੈਕਸਲਾਈਟ ਮੂਵਮੈਂਟ ਤੋਂ ਆ। ਪਰ ਗੱਲ ਆਈਡੀਓਲੋਜੀ ਦੀ ਨਹੀਂ ਹੈਗੀ, ਗੱਲ ਆ ਸੱਚ ਦੀ। ਸੱਚ ਕਿੱਥੇ ਟਿਕਿਆ ਹੋਇਆ? ਉਸ ਵਕਤ ਜਿਹੜਾ ਸੱਚ ਸੀਗਾ ਸੁਸਾਇਟੀ ਦੇ ਵਿੱਚ, ਸਰਕਾਰਾਂ ਦੇ ਸਾਹਮਣੇ, ਜਿਹੜੀ ਨੈਕਸਲਾਈਟ ਮੂਵਮੈਂਟ ਜਿਹੜੀ ਸੀਗੀ, ਉਹ ਸੱਚ ਸੀ, ਕਿਉਂਕਿ ਲੋਕ ਜਿਹੜੇ ਸੀਗੇ, ਜਿਹੜੇ ਲੋਕਾਂ ਦਾ ਦਰਦ ਸੀਗਾ, ਉਹ ਉਸ ਮੂਵਮੈਂਟ ਨੇ ਕੈਰੀ ਕੀਤਾ ਸੀ। ਔਰ ਲੋਕਾਂ ਦੀ ਜਿਹੜੀ ਭਾਵਨਾ ਆ, ਜਿਹੜਾ ਲੋਕਾਂ ਦਾ ਦੁੱਖ ਆ, ਉਹਨੂੰ ਆਪਣੇ ਉੱਤੇ ਲੈ ਕੇ ਤੇ ਹੰਢਾਉਣਾ, ਉਹ ਕੁਰਬਾਨੀ ਹੈ। ਜਦੋਂ 1984 ਹੋਇਆ, ਤਾਂ ਜਿਹੜਾ ਉਹ ਸੱਚ ਸੀਗਾ, ਉਹ ਇੱਕ ਨਵੇਂ ਸੱਚ ਦੇ ਰੂਪ ਵਿੱਚ ਪ੍ਰਗਟ ਹੋਇਆ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਮੈਂ ਚਾਹੁੰਦਾ ਹਾਂ ਕਿ ਚਲੋ ਅਸੀਂ ਤਾਂ ਜਿਹੜੀ ਇਸ ਗੱਲ ਨੂੰ ਕਿੰਨਾ ਨਰੇਟ ਕਰ ਸਕਦੇ ਹਾਂ, ਪਰ ਮੈਂ ਚਾਹੁੰਦਾ ਹਾਂ ਕਿ ਭਾਈ ਸਾਹਿਬ ਆਉਣ ਆਪਣੇ ਸਟੇਜ ਦੇ ਉੱਤੇ ਔਰ ਆ ਕੇ ਆਪਣੀ ਜਿਹੜੀ ਗੱਲ ਆ, ਜਿਹੜੀ ਨਵੀਂ ਕਿਤਾਬ ਆ, ਉਹਦੇ ਬਾਰੇ ਜਿਹੜੇ ਉਹਨਾਂ ਦੇ ਤਜਰਬੇ ਨੇ ਉਹ ਰੱਖਣ। ਔਰ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਜਿਨ੍ਹਾਂ ਨੇ ਕਿਤਾਬ ਨਹੀਂ ਪੜ੍ਹੀ ਉਹ ਜ਼ਰੂਰ ਪੜ੍ਹਨ, ਔਰ ਜਿਨ੍ਹਾਂ ਨੇ ਪੜ੍ਹ ਲਈ ਹੈ ਉਹ ਪਲੀਜ਼ ਉਹਦੇ ਬਾਰੇ ਆਪਣੇ ਜਿਹੜੇ ਵਿਚਾਰ ਆ ਉਹ ਜ਼ਰੂਰ ਭਾਈ ਸਾਹਿਬ ਨਾਲ ਸ਼ੇਅਰ ਕਰਨ।
ਜੋਇਸ ਪੈਟੀਗਰੂ ਹੈ ਆਪਣੀ ਆਇਰਲੈਂਡ ਦੀ, ਨਾ ਸਕਾਟਲੈਂਡ ਦੀ ਐਂਥਰੋਪੋਲੋਜਿਸਟ, ਉਹਨੇ ਕਿਤੇ ਲਿਖਿਆ ਸੀ, ਜਦੋਂ ਮੈਂ ਪੜ੍ਹਿਆ, ਉਹ ਕਹਿੰਦੀ ਵੀ ਸਿੱਖਾਂ 'ਚ ਜਿੰਨੇ ਯੋਧੇ ਹੋਏ ਨੇ ਉਨੇ ਹੀ ਵੱਡੇ ਗਦਾਰ ਵੀ ਹੋਏ ਆ। ਸੋ ਮੇਰੇ ਇਹ ਗੱਲ ਫਸ ਗਈ ਵੀ ਇਹਦੀ ਵਿਆਖਿਆ ਕੀ ਆ ਭਲਾ। ਉਹਨੇ ਤਾਂ ਲਿਖਤੀ, ਇੱਕ ਫੈਕਟ ਲਿਖਤਾ ਉਹਨੇ। ਸੋ ਜਿਹੜੀ ਕਿਸ ਬਿਦਰੋਲੀ ਪਾਤਸ਼ਾਹੀ ਸੀ ਐਕਚੁਅਲੀ ਉਹ ਉਸ ਸਵਾਲ ਦਾ ਜਵਾਬ ਲੱਭਦਿਆਂ ਮੈਂ ਉਹ ਕਿਤਾਬ ਦਾ ਆਈਡੀਆ ਆਇਆ। ਫਿਰ ਅਗਲੀ ਕਿਤਾਬ ਆਈ 1984, ਅਣਚਿਤਵਿਆ ਕਹਿਰ, ਕਿ ਹਮਲਾ ਦਰਬਾਰ ਸਾਹਿਬ ਤੇ, ਤੇ ਫਿਰ ਦਸੰਬਰ ਦੇ ਵਿੱਚ ਦਿੱਲੀ 'ਚ ਜਿਹੜੀ ਸਿੱਖ ਨਸਲ ਕੁਸ਼ੀ, ਇਹ ਸਾਰੇ ਵਰਤਾਰੇ ਦੀਆਂ ਬਹੁਤ ਪਰਤਾਂ ਸੀਗੀਆਂ ਵੀ ਉਹ ਸਾਰੀਆਂ ਪਰਤਾਂ ਹੋਰ ਲਿਆਂਦੀਆਂ ਜਾਣ। ਉਹ ਆ ਗਈ ਕਿਤਾਬ। ਫਿਰ ਚੌਥੀ ਸਿੱਖਾਂ ਦੀ ਸਿਧਾਂਤਕ ਘੇਰਾਬੰਦੀ, ਕਿਉਂਕਿ ਜਿੱਥੇ ਵਿਦਵਾਨ ਵਰਗ ਦਾ ਇਹ ਕਿਉਂ ਹੋਇਆ ਸਾਡੇ ਦਾ, ਉਹਦੀ ਵਿਆਖਿਆ। ਸੋ ਹੁਣ ਜਿਹੜੀਆਂ 8-9 ਕਿਤਾਬਾਂ ਆ ਚੁੱਕੀਆਂ ਨੇ, ਉਹ ਸਾਰੀਆਂ ਇਸ ਤਰ੍ਹਾਂ ਕਿਤੇ ਜੁੜਦੀਆਂ ਨੇ। 2013 ਚ ਗਦਰ ਪਾਰਟੀ ਦੀ ਸ਼ਤਾਬਦੀ ਆਈ। ਹੁਣ ਆਪਾਂ ਨੂੰ ਪਤਾ ਹੈ ਕਿ ਉਹ ਉਦੋਂ ਤੱਕ ਗਦਰ ਪਾਰਟੀ ਨੂੰ, ਗਦਰੀ ਬਾਬਿਆਂ ਨੂੰ ਜਿਹੜੇ ਖੱਬੇ ਪੱਖੀ ਸੀ, ਜਿਹੜੇ ਕਾਮਰੇਡ ਸੀ, ਉਹਨਾਂ ਨੇ ਹਥਿਆ ਲਿਆ ਸੀ ਕਿ ਗਦਰੀ ਬਾਬੇ ਸਾਡੇ, ਉਹੀ ਇੱਥੇ ਮੇਲੇ ਲਾਉਂਦੇ ਸੀ, ਉਹੀ ਦਿਨ ਮਨਾਉਂਦੇ ਸੀ, ਉਹੀ ਕਿਤਾਬਾਂ ਲਿਖਦੇ ਸੀ। ਤੇ ਸਾਡੀ ਕੌਮ ਦਾ ਵੀ ਤਕਰੀਬਨ ਬਣ ਚੁੱਕਿਆ ਸੀ ਕਿ ਉਹ ਕੋਈ ਹੋਰ ਸੀਗੇ। ਤੇ ਉਦੋਂ ਫਿਰ ਇਹ ਸਾਡੇ ਸਾਹਮਣੇ ਇੱਕ ਨਵਾਂ ਚੈਲੰਜ ਸ਼ੁਰੂ ਹੋਇਆ ਜਦੋਂ ਪੜ੍ਹਨਾ ਸ਼ੁਰੂ ਕੀਤਾ, ਕਿਉਂਕਿ ਸਰਦਾਰ ਜਗਜੀਤ ਸਿੰਘ ਨੇ ਇੱਕ ਕਿਤਾਬ ਗਦਰ ਪਾਰਟੀ ਬਾਰੇ ਵੀ ਲਿਖੀ ਸੀ। ਉਹ ਤੋਂ ਪੜ੍ਹਦਿਆਂ ਪੜ੍ਹਦਿਆਂ ਸਾਨੂੰ ਬਾਬਾ ਵਿਸਾਖਾ ਸਿੰਘ, ਜਿਹੜੇ ਬਹੁਤ ਵੱਡੇ ਲੀਡਰ ਸੀ ਗਦਰ ਪਾਰਟੀ ਦੇ, ਉਹਨਾਂ ਦੇ ਜੀਵਨ ਬਾਰੇ ਪਤਾ ਲੱਗਿਆ। ਉਹਨਾਂ ਦੀ ਸਵੈ ਜੀਵਨੀ ਆ ਗਈ ਕਵਿਤਾ ਦੇ ਰੂਪ 'ਚ। ਪਤਾ ਲੱਗਿਆ ਵੀ ਉਹ ਤਾਂ ਬੰਦੇ ਸਾਰੇ ਇੰਨੀ ਉਹਨਾਂ ਦੀ ਧਰਮ ਦੇ ਵਿੱਚ ਜਿਹੜਾ ਵਿਸ਼ਵਾਸ ਹੈ ਵੀ ਗਦਰ ਪਾਰਟੀ ਵਾਲੇ ਤਾਂ ਕੋਈ ਵੀ ਕੰਮ ਕਾਰਜ ਕਰਨ ਤੋਂ ਪਹਿਲਾਂ ਹੁਕਮਨਾਮਾ ਲੈ ਕੇ ਚੱਲਦੇ ਸੀ।
ਤੇ ਬਣਾ ਇਹ ਦਿੱਤਾ ਕਿ ਉਹਨਾਂ ਤੇ ਧਰਮ ਦਾ ਕੋਈ ਅਸਰ ਨਹੀਂ ਸੀ ਜੀ, ਉਹ ਤਾਂ ਨਾਸਤਕ ਕਿਸਮ ਦੇ ਬੰਦੇ ਸੀ। ਸੋ ਜਿਹਦੇ ਵਿੱਚੋਂ ਫਿਰ ਉਹ ਕਿਤਾਬ ਆਈ, ਗਦਰੀ ਬਾਬੇ ਕੌਣ ਸਨ। ਐਕਚੁਅਲੀ ਉਹ ਪਹਿਲਾਂ ਇੱਕ ਖੱਬੇ ਪੱਖੀ ਲੇਖਕ ਨੇ ਲਿਖੀ ਸੀ ਇਸੇ ਹੈਡਿੰਗ ਥੱਲੇ, ਗਦਰੀ ਬਾਬੇ ਕੌਣ ਸਨ। ਸੋ ਮੈਂ ਤਾਂ ਫਿਰ ਉਹਦੇ ਜਵਾਬ 'ਚ ਗਦਰੀ ਬਾਬੇ ਕੌਣ ਸਨ, ਅਣਮਤੀਆਂ ਦੇ ਕੂੜ ਦਾਅਵਿਆਂ ਦਾ ਖੰਡਨ, ਉਹਦਾ ਰੀਜੁਐਂਡਰੀ ਹੈ, ਉਹਦਾ ਜਵਾਬ ਸੀ।
ਇਸ ਮੌਕੇ ਤੇ ਸਾਰਿਆਂ ਦਾ ਧੰਨਵਾਦ ਕਰਦਿਆਂ ਅਜਮੇਰ ਸਿੰਘ ਵੱਲੋਂ ਆਪਣੇ ਦਿਲ ਦੀਆਂ ਗੱਲਾਂ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ।
ਮੈਥੋਂ ਪਹਿਲਾਂ ਮੈਨੂੰ ਲੱਗਦਾ ਕਿ ਮੇਰੇ ਬਾਰੇ ਜਿੰਨਾ ਕੁ ਬੋਲਿਆ ਵੱਖ-ਵੱਖ ਬੁਲਾਰਿਆਂ ਨੇ, ਜਦੋਂ ਸਾਹਮਣੇ ਬੈਠੇ ਬੰਦੇ ਦੀ ਕਿਤੇ ਕੋਈ ਉਸਤਤ ਹੋ ਰਹੀ ਹੋਵੇ, ਵਡਿਆਈ ਹੋ ਰਹੀ ਹੋਵੇ, ਬੜਾ ਔਖਾ ਲੱਗਦਾ, ਕਿਉਂਕਿ ਮੈਨੂੰ ਪਤਾ ਮੈਂ ਕਿਹੋ ਜਿਹੀਆਂ ਹਾਲਤਾਂ 'ਚ ਮੈਂ ਲੇਖਕ ਬਣਿਆ, ਕਿਹੜੇ ਹਾਲੀਂ ਮੈਂ ਇਹ ਕਿਤਾਬਾਂ ਲਿਖੀਆਂ। ਇਹ ਮੈਂ ਤੁਹਾਡੇ ਨਾਲ ਆਪਣੇ ਕੁਛ ਤਜਰਬੇ ਸਾਂਝੇ ਕਰੂੰਗਾ, ਕਿਉਂਕਿ ਅੱਜ ਜੋ ਹੁੰਗਾਰਾ ਮਿਲ ਰਿਹਾ ਕਿਤਾਬਾਂ ਨੂੰ, ਇਹਦੀ ਸਾਨੂੰ ਬਿਲਕੁਲ ਹੀ ਕੋਈ ਉਮੀਦ ਨਹੀਂ ਸੀ ਜਦੋਂ ਇਹ ਕੰਮ ਸ਼ੁਰੂ ਕੀਤਾ ਸੀ। ਤੇ ਸ਼ੁਰੂ ਵੀ ਇਹ ਕਹਿ ਲਓ ਕਿ ਇਤਫਾਕ ਨਾਲ ਹੋਇਆ, ਕਿਉਂਕਿ ਮੈਂ ਕੋਈ ਉਸ ਤਰ੍ਹਾਂ ਦਾ ਟ੍ਰੇਨਡ ਲੇਖਕ ਜਾਂ ਸਕਾਲਰ ਜਾਂ ਵਿਦਵਾਨ ਨਹੀਂ ਕਿਸੇ ਯੂਨੀਵਰਸਿਟੀ 'ਚ ਜਿੱਥੇ ਬੰਦੇ ਨੇ ਪੜ੍ਹ ਕੇ ਕੋਈ ਟ੍ਰੇਨਿੰਗ ਲਈ ਹੁੰਦੀ ਹੈ, ਇੱਕ ਸਿਖਲਾਈ ਹਾਸਲ ਕੀਤੀ ਹੁੰਦੀ ਹੈ, ਮੈਂ ਉਸ ਤਰ੍ਹਾਂ ਦਾ ਨਹੀਂ ਸੀ ਤੇ ਨਾ ਕਦੇ ਮੈਂ ਸੋਚਿਆ ਸੀ ਮੈਂ ਲਿਖਣਾ। ਸੋ ਮੈਂ ਇੰਜੀਨੀਅਰਿੰਗ ਕਾਲਜ ਪੜ੍ਹਦਾ ਸੀ ਲੁਧਿਆਣੇ, 67 'ਚ ਮੈਂ ਉੱਥੇ ਦਾਖਲਾ ਲਿਆ ਤੇ ਉਸ ਮੌਕੇ ਸਾਰੇ ਸੰਸਾਰ ਦੇ ਵਿੱਚ ਹੀ ਜਿਹੜੀ ਕਮਿਊਨਿਸਟ ਵਿਚਾਰਧਾਰਾ ਉਹਦੀ ਬਹੁਤ ਚੜ੍ਹਤ ਸੀ, ਲਹਿਰਾਂ ਬਹੁਤ ਉੱਠ ਰਹੀਆਂ ਸੀ ਜਗ੍ਹਾ ਜਗ੍ਹਾ, ਬਗਾਵਤਾਂ ਤੇ ਲਹਿਰਾਂ, ਸਾਰੀ ਦੁਨੀਆ ਦਾ ਜਿਵੇਂ ਇਸ ਤਰ੍ਹਾਂ ਦਾ ਰੁਝਾਨ ਬਣਿਆ ਪਿਆ ਸੀ ਤੇ ਭਾਰਤ ਅੰਦਰ ਵੀ ਵੱਡੀ ਉਥਲ ਪੁਥਲ ਸੀ ਤੇ ਪੰਜਾਬ ਦੇ ਅੰਦਰ ਵੀ। ਸੋ ਕਰਦੇ ਕਰਾਉਂਦੇ ਮਤਲਬ ਮੈਂ 1970 'ਚ ਇਹ ਸੋਚਿਆ ਕਿ ਪੜ੍ਹਾਈ ਕਰਨ ਦਾ ਕੋਈ ਫਾਇਦਾ ਨਹੀਂ, ਜੰਗ ਚੱਲ ਰਹੀ ਹੈ ਸੱਚ ਤੇ ਝੂਠ ਦੀ, ਜ਼ੁਲਮ ਤੇ ਬੇਇਨਸਾਫੀ ਦੇ ਵਿਰੁੱਧ, ਵੀ ਜੰਗ ਦੇ ਵਿੱਚ ਕੁੱਦਿਆ ਜਾਵੇ। ਉਸ ਮੌਕੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਇੱਕ ਲਹਿਰ ਚੱਲੀ ਸੀ ਜਿਹਨੂੰ ਨਕਸਲਬਾੜੀ ਲਹਿਰ ਕਹਿ ਦਿੰਦੇ ਸੀ, ਨਕਸਲਾਈਟ ਮੂਵਮੈਂਟ। ਹੁਣ ਲੋਕਾਂ ਨੂੰ ਅੱਜ ਜਿਹੜੇ ਬਹੁਤਾ ਉਸ ਲਹਿਰ ਬਾਰੇ ਨਹੀਂ ਪਤਾ। ਇਸ ਕਰਕੇ ਮੈਂ ਇਹ ਅਪੀਲ ਕਰੂੰ ਕਿ ਜਿਹੜਾ ਪਹਿਲਾ ਹਿੱਸਾ ਹੈ ਮੇਰਾ, ਉਹਦੇ 'ਚ ਮੈਂ ਦਰਸਾਉਣ ਦਾ ਯਤਨ ਕੀਤਾ ਕਿ ਉਹ ਲਹਿਰ ਕੀ ਸੀ।
ਔਖੀ ਤਾਂ ਹੋਊ, ਮਤਲਬ ਜਿਹੜੇ ਬੰਦਿਆਂ ਨੂੰ ਉਸ ਬਾਰੇ ਕੁਝ ਵੀ ਨਹੀਂ ਪਤਾ, ਪਰ ਮੈਂ ਕੋਸ਼ਿਸ਼ ਕੀਤੀ ਹੈ ਕਿ ਘੱਟੋ ਘੱਟ ਪਤਾ ਹੋਵੇ ਵੀ ਉਹ ਲਹਿਰ ਵੀ ਕੀ ਸੀ। ਤਾਂ ਮੈਂ 1970 ਚ ਕਾਲਜ ਛੱਡ ਕੇ ਉਸ ਲਹਿਰ 'ਚ ਸ਼ਾਮਲ ਹੋ ਗਿਆ। ਉਸ ਤੋਂ ਬਾਅਦ ਅੰਡਰਗਰਾਊਂਡ ਹੋਣਾ ਪੈ ਗਿਆ। ਚਲਦੇ ਚਲਦੇ ਦਰਬਾਰ ਸਾਹਿਬ ਤੇ ਹਮਲਾ ਹੋਇਆ। ਉਦੋਂ ਫਿਰ ਇੱਕਦਮ ਮੇਰੀ ਜਿਹੜੀ ਸੋਚ ਹੈ ਉਹ ਪਲਟ ਗਈ।
ਸੰਦੀਪ ਸਿੰਘ ਜਿੰਮੀ ਅਤੇ ਉਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਹੈ, ਜੋ ਵਿਦੇਸ਼ ਦੇ ਵਿੱਚ ਰਹਿੰਦਿਆਂ ਆਪਣੀਆਂ ਜੜ੍ਹਾਂ ਦੇ ਨਾਲ, ਯਾਨੀ ਕਿ ਪੰਜਾਬ ਦੇ ਨਾਲ ਜੁੜੇ ਹੋਏ ਨੇ। ਉਹਨਾਂ ਦੇ ਵਿੱਚ ਆਪਣੇ ਪੰਜਾਬ ਵਾਸੀਆਂ ਦੇ ਲਈ ਬੇਹੱਦ ਮੋਹ ਹੈ ਤੇ ਚਿੰਤਾ ਵੀ ਹੈ, ਜਿਸ ਦੇ ਚਲਦਿਆਂ ਉਹ ਲੋੜ ਪੈਣ ਤੇ ਹਮੇਸ਼ਾ ਪੰਜਾਬ ਦੇ ਲੋਕਾਂ ਨਾਲ ਖੜਦੇ ਨੇ। ਸੋ ਰਾਇਲ ਇੰਡੀਆ ਪੈਲੇਸ, ਰਿਚਮੰਡ ਹਿਲ, ਨਿਊਯਾਰਕ ਵਿਖੇ ਰੱਖਿਆ ਇਹ ਬੁੱਕ ਰਿਲੀਜ਼ ਪ੍ਰੋਗਰਾਮ ਅਮਿੱਟ ਪੈੜਾਂ ਛੱਡਦਾ ਬਹੁਤ ਹੀ ਯਾਦਗਾਰ ਹੋ ਨਿਬੜਿਆ। ਤੁਸੀਂ ਦੇਖਿਆ ਕਿ ਕਿਤਾਬ ਦੀ ਰਿਲੀਜ਼ਿੰਗ ਦੇ ਮੌਕੇ ਤੇ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਨੁਮਾਇੰਦੇ, ਸਭਾਵਾਂ, ਜਥੇਬੰਦੀਆਂ ਦੇ ਨੁਮਾਇੰਦੇ ਤੇ ਸਿੱਖ ਕਮਿਊਨਿਟੀ ਦੀਆਂ ਅਹਿਮ ਸ਼ਖਸੀਅਤਾਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਸਾਰਿਆਂ ਨੇ ਦੱਸਿਆ ਕਿ ਅਜਮੇਰ ਸਿੰਘ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਬਹੁਤ ਕੁਝ ਕਿਤਾਬਾਂ ਦੇ ਜ਼ਰੀਏ ਲਿਖ ਕੇ ਪਾਠਕਾਂ ਤੱਕ ਪਹੁੰਚਾਇਆ। ਉਹ ਹਮੇਸ਼ਾ ਹੀ ਪੰਜਾਬ ਦੇ ਮਸਲਿਆਂ ਨੂੰ ਉਭਾਰਦੇ ਰਹਿੰਦੇ ਨੇ, ਖਾਸ ਕਰਕੇ ਸਿੱਖਾਂ ਦੇ ਮਸਲਿਆਂ ਨੂੰ, ਕਿਵੇਂ ਕਿਵੇਂ ਉਹਨਾਂ ਦੇ ਨਾਲ ਕੀ ਕੀ ਹੋਇਆ, ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੇ ਨਾਲ ਕੀ ਕੀਤਾ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਆਪਣੇ ਕਿਤਾਬਾਂ ਦੇ ਵਿੱਚ ਲਿਖੀਆਂ ਨੇ। ਉਹਨਾਂ ਦੀਆਂ ਸਾਰੀਆਂ ਕਿਤਾਬਾਂ ਪੜ੍ਹਨ ਦੇ ਯੋਗ ਨੇ, ਜਿਨ੍ਹਾਂ ਦੇ ਵਿੱਚ ਸਮੇਂ ਦੇ ਬਿਰਤਾਂਤ ਨੂੰ ਬਹੁਤ ਹੀ ਸਹਿਜਤਾ ਦੇ ਨਾਲ ਸਮੇਟਿਆ ਗਿਆ ਹੈ। ਸੋ ਤੁਸੀਂ ਸਾਰੇ ਉਹਨਾਂ ਦੀਆਂ ਕਿਤਾਬਾਂ ਨੂੰ ਪੜ੍ਹ ਸਕਦੇ ਹੋ, ਉਹਨਾਂ ਨੂੰ ਫੀਡਬੈਕ ਦੇ ਸਕਦੇ ਹੋ, ਕਿਉਂਕਿ YouTube ਤੇ, Facebook ਤੇ, ਹਰ ਥਾਂ ਸੋਸ਼ਲ ਮੀਡੀਆ ਤੇ ਸਰਦਾਰ ਅਜਮੇਰ ਸਿੰਘ ਨੂੰ ਤੁਸੀਂ ਸੁਣ ਸਕਦੇ ਹੋ, ਕਿਉਂਕਿ ਉਹ ਦੱਸਦੇ ਨੇ ਕਿ ਸਿੱਖ ਪੰਥ ਦੇ ਵਿੱਚ ਕੀ ਕੁਝ ਖਾਸ ਰਿਹਾ। ਉਹ ਦੱਸਦੇ ਨੇ ਕਿ ਕਿਵੇਂ ਸਿੱਖ ਨੌਜਵਾਨਾਂ ਦੇ ਨਾਲ ਧੱਕਾ ਹੁੰਦਾ ਰਿਹਾ। ਉਹ ਦੱਸਦੇ ਨੇ ਕਿ ਪੰਜਾਬ ਨੇ ਕਿਹੜੇ-ਕਿਹੜੇ ਹਾਲਾਤ ਵੇਖੇ ਨੇ ਤੇ ਸਾਡੀ ਸਿੱਖ ਕਮਿਊਨਿਟੀ ਹੈ ਜਿਹੜੀ, ਉਹਨਾਂ ਨੂੰ ਕੀ ਕੁਝ ਕਰਨ ਦੀ ਲੋੜ ਹੈ, ਕਿਵੇਂ ਵਿਚਰਨ ਦੀ ਲੋੜ ਹੈ। ਸੋ ਇਸ ਕਿਤਾਬ ਦੇ ਵਿੱਚ ਵੀ ਤੁਹਾਨੂੰ ਬਹੁਤ ਕੁਝ ਹੈ ਜਿਹੜਾ ਉਹ ਸੁਣਨ ਨੂੰ ਮਿਲੇਗਾ, ਪੜ੍ਹਨ ਨੂੰ ਮਿਲੇਗਾ ਤੇ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਅੱਜ ਦਾ ਇਹ ਪ੍ਰੋਗਰਾਮ ਬਹੁਤ ਹੀ ਯਾਦਗਾਰ ਹੋ ਨਿਬੜਿਆ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ ਜੀ। ਜੇਕਰ ਤੁਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਆਪਣਾ ਕੋਈ ਇਵੈਂਟ ਦਿਖਾਣਾ ਚਾਹੁੰਦੇ ਹੋ, ਟੂਰਨਾਮੈਂਟ ਦਿਖਾਣਾ ਚਾਹੁੰਦੇ ਹੋ ਜਾਂ ਫਿਰ ਮੇਲੇ ਦਿਖਾਉਣਾ ਚਾਹੁੰਦੇ ਹੋ, ਤਾਂ ਸਾਡੇ ਨਾਲ ਡਾਇਰੈਕਟ ਸੰਪਰਕ ਕਰ ਸਕਦੇ ਹੋ, ਕਿਉਂਕਿ ਸਕਰੀਨ ਤੇ ਹੇਠ ਲਿਖੇ ਨੰਬਰ ਨੇ ਤੇ ਨਾਲ ਹੀ ਈਮੇਲ ਆਈਡੀ ਵੀ ਦਿੱਤੀ ਹੋਈ ਹੈ, ਉਸ ਤੇ ਤੁਸੀਂ ਸਾਡੇ ਨਾਲ ਆਪਣਾ ਕੰਟੈਕਟ ਕਰ ਸਕਦੇ ਹੋ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ ਗਲੋਬਲ ਇਵੈਂਟ ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।